ਜੇ ਕੁਛ ਨਗਰ ਦੇ ਉੱਤੇ ਔਖੀ ਘੜੀ ਆਉਣੀ ਹੋਵੇ, ਉਹ ਵੀ ਟਲ ਜਾਂਦੀ ਹੈ। ਬੱਲੇ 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 ਬੱਲੇ, ਆਏ ਹਾਏ, ਇਹ ਕੌਣ ਹੈ? ਵੀ ਨੇੜੇ ਹੀ ਸ਼ੇਰੋ ਨਗਰ ਪੈਂਦਾ ਹੈ। ਉਹ ਵੀ ਪਹਿਲਵਾਨਾਂ ਦਾ ਮੱਕਾ ਕਰਕੇ ਜਾਣਿਆ ਜਾਂਦਾ ਹੈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਇੱਕ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਤੇ ਦੂਜੇ ਪਾਸੇ ਅਜੇ ਪਹਿਲਵਾਨ ਜੀ ਕੈਥਲ। ਦੋਨੇ ਪਹਿਲਵਾਨਾਂ ਦੇ ਵਿਚਕਾਰ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਕਹਿੰਦੇ ਤਾਕਤ ਵੀ ਹੈ, ਫਖਰ ਵੀ ਆਪਣੀ ਮਿਹਨਤ ਪਰ, ਪਰ मैदाने जंग में कुछ मुकद्दर की बात भी होती है, मैदाने जंग में कुछ मुकद्दर की बात भी होती है। ਗੁਰਬਾਣੀ ਦੇ ਅਨੁਸਾਰ ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ, ਰਾਮ ਵਧਾਵੇ ਸੋ ਵਧੇ, ਬਲ ਕਰ ਵਧੇ ਨਾ ਕੋਏ। ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਸੋ ਦੇ, ਸਾਹਿਬ ਹੱਥ ਵਡਿਆਈਆਂ ਭਾਈ, ਜਿਸ ਭਾਵੈ ਸੋ ਦੇ। ਦੇਖੋ ਮੇਰਾ ਮਾਲਕ, ਮੇਰਾ ਵਾਹਿਗੁਰੂ ਕਿਸ ਪਹਿਲਵਾਨ ਨੂੰ ਵਡਿਆਈ ਬਖਸ਼ਿਸ਼ ਕਰਦਾ ਹੈ, ਇਹ ਤਾਂ ਹੁਣ ਕੁਸ਼ਤੀ ਦੇਖੇ ਤੇ ਪਤਾ ਲੱਗੂਗਾ। ਕਹਿੰਦਾ ਮੌਲਾ ਦੇ ਰੰਗ ਨਿਆਰੇ, ਮੌਲਾ ਦੇ ਰੰਗ ਨਿਆਰੇ, ਕਈ ਤਾਂ ਜਿੱਤ ਕੇ ਖੁਸ਼ੀ ਮਨਾਉਂਦੇ, ਕਈ ਵਿੱਚ ਮੈਦਾਨਾਂ ਹਾਰੇ। ਮੌਲਾ ਦੇ ਰੰਗ ਨਿਆਰੇ, ਮੌਲਾ ਦੇ ਰੰਗ ਨਿਆਰੇ। ਜਿੱਤ ਹਾਰ ਸਭ ਤੇਰੀ ਰੱਬਾ, ਇਹ ਜਿੱਤ ਹਾਰ ਸਭ ਤੇਰੀ, ਹਰ ਇੱਕ ਜੀ ਨੂੰ ਸ਼ੈ ਹੈ ਰੱਬ ਦੀ, ਉਹ ਨਹੀਂ ਖਾਕ ਦੀ ਢੇਰੀ। ਜਿੱਤ ਹਾਰ ਸਭ ਤੇਰੀ ਰੱਬਾ, ਤੇ ਜਿੱਤ ਹਾਰ ਸਭ ਤੇਰੀ। ਦੇਖੋ ਆਪਣੀ ਪੰਚਾਇਤੀ ਚੋਣਾਂ ਹੁੰਦੀਆਂ ਨੇ, ਕਹਿੰਦਾ 5 ਸਾਲ ਦੇ ਮਗਰੋਂ ਭਾਈ ਵੋਟਾਂ ਪੈਣ ਦੁਬਾਰੇ, ਮੈਂਬਰ ਤੇ ਸਰਪੰਚ ਦੇਖ ਲਓ, ਕਈ ਜਿੱਤੇ ਕਈ ਹਾਰੇ। ਨੇਕ ਜਿਨ੍ਹਾਂ ਦੀ ਚੱਲਣੀ ਵੀਰੋ, ਚੁਣ ਲਏ ਪੰਚ ਸਰਪੰਚ ਨਗਰਾਂ ਵਿੱਚ ਸਾਰੇ। ਪਿੰਡ ਦੇ ਲੋਕੀ ਹਾਂ ਹਾਂ ਕਰਦੇ, ਹਾਂ ਹਾਂ ਕਰਦੇ ਸਾਰੇ। ਉਹ ਪੁੱਛ ਗਿੱਛ ਹੁੰਦੀ ਹੈ ਇਹਨਾਂ ਦੀ ਰਾਜ ਦੁਲਾਰੇ, ਪੁੱਛ ਗਿੱਛ ਹੁੰਦੀ ਹੈ ਇਹਨਾਂ ਦੀ ਰਾਜ ਦੁਲਾਰੇ। ਇੱਕ ਰਾਜਨੀਤੀ ਵਿੱਚ ਜਿੱਤ ਹਾਰ ਹੁੰਦੀ ਹੈ, ਇੱਕ ਮੈਦਾਨ ਦੇ ਵਿੱਚ ਜਿੱਤ ਹਾਰ ਹੁੰਦੀ ਹੈ। ਹੁਣ ਦੇਖੋ ਜੱਸਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ ਜਾਂ ਅਜੇ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ, ਇਹ ਤਾਂ ਹੁਣ ਸਮਾਂ ਹੀ ਦੱਸੂਗਾ, ਇਹ ਤਾਂ ਹੁਣ ਸਮਾਂ ਹੀ ਦੱਸੂਗਾ। ਤੇ ਅਜੇ ਪਹਿਲਵਾਨ ਨੇ ਜੋ ਕਿ ਖਪਚੜੇ ਭਰਨ ਦੀ ਕੋਸ਼ਿਸ਼ ਕਰਦਾ ਹੋਇਆ, ਜੱਸਾ ਪਹਿਲਵਾਨ ਬਚਾਅ ਕਰਦਾ ਹੋਇਆ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਦੋਨੇ ਪਹਿਲਵਾਨ ਵਜਨ ਦੇ ਭਾਰੀ, ਬਈ ਕੁਸ਼ਤੀ ਲੜਦੇ ਬੜੀ ਪਿਆਰੀ। ਦੋਨੇ ਪਹਿਲਵਾਨ ਬੜੇ ਫੁਰਤੀਲੇ ਹੈ, ਰਬੜ ਵਾਂਗੂ ਲਚਕੀਲੇ। ਝੂਠ ਨਾ ਕਹਿੰਦਾ ਨਾਜਰ ਖੇੜੀ, ਆ ਸ਼ੇਰਾਂ ਜਿਹੀ ਦਲੇਰੀ। ਦੇਖੋ ਸੂਹਦਾ ਕੌਣ ਬੁਲੰਦੀ ਬਈ ਬਈ। ਭਲਵਾਨ ਜੀ, ਕੁਸ਼ਤੀ ਪੂਰੀ ਨਹੀਂ ਹੋਈ। ਇੱਕ ਵਾਰ ਤਾੜੀ ਮਾਰ ਦਿਓ ਦੋਨੇ ਪਹਿਲਵਾਨਾਂ ਦੇ ਨਾਂ ਤੇ ਬਣਾ ਕੇ। ਲਓ ਜੀ, ਇੱਕ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਤੇ ਜੱਸੇ ਪਹਿਲਵਾਨ ਨੇ ਬਾਹਰਲੀ ਟੰਗ ਮਾਰੀ ਸੀ। ਇਹ ਬਾਹਰਲੀ ਟੰਗ ਤਾਂ ਕਹਿੰਦੇ ਨੇ। ਅਜੇ ਪਹਿਲਵਾਨ ਕੈਥਲ ਦੇ ਵਿਚਕਾਰ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ, ਬੱਲੇ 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 ਬੱਲੇ, ਇਹਨੂੰ ਸੱਖੀ ਲੱਤ ਕਹਿੰਦੇ ਨੇ। ਇਸ ਟਾਈਮ ਜੱਸਾ ਪਹਿਲਵਾਨ ਉੱਪਰ ਆ ਬਈ ਤੇ ਅਜੇ ਪਹਿਲਵਾਨ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਆ ਬੱਲੇ ਬੱਲੇ, ਤੇ ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਆ ਬੱਲੇ ਬੱਲੇ। ਬਹੁਤ ਵਧੀਆ ਕੁਸ਼ਤੀ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅਖਾੜੇ ਦੀ ਰੌਣਕ ਵਧਾਈ ਹੈ। ਵੀ ਇੱਕ ਮੈਂ ਬੇਨਤੀ ਕਰਦਾ ਮਾਂਗਟ ਪਰਿਵਾਰ ਨੂੰ, ਨਗਰ ਨਿਵਾਸੀਆਂ ਨੂੰ ਵੀ 2026 ਦੇ ਵਿੱਚ ਵੀ ਜਿਹੜਾ ਕੁਸ਼ਤੀ ਦੰਗਲ ਹੋਊਗਾ ਜੀ, ਕਰਾਉਂਗੇ ਸਾਰੇ ਨਗਰ ਵਾਲੇ?
ਬਿਲਕੁਲ ਹੋਊ ਜੀ। ਲਓ ਜੀ, ਤਾੜੀ ਮਾਰ ਦਿਓ। ਕਹਿੰਦੇ ਸੱਬੀ ਦੇ ਵਿੱਚ ਵੀ ਜਿਹੜਾ ਕੁਸ਼ਤੀ ਦੰਗਲ ਤੁਹਾਨੂੰ ਦਿਖਾਇਆ ਜਾਣਾ ਹੈ, ਕਿਉਂਕਿ ਸਲਾਣਾ ਲਸਾੜਾ ਸਦੀਆਂ ਤੋਂ 350-300 ਸਾਲ ਤੋਂ ਨਗਰਾਂ ਦੇ ਵਿੱਚ ਕੁਸ਼ਤੀਆਂ ਹੁੰਦੀਆਂ ਨੇ। ਕਹਿੰਦੇ ਜਿਸ ਨਗਰ ਦੇ ਵਿੱਚ ਪਹਿਲਵਾਨਾਂ ਦੇ ਘੋਲ ਹੋ ਜਾਣ, ਪੂਰਨ ਭਗਤ ਦਾ ਲੱਗ ਜੇ ਗਾਉਣ, ਛਿੰਝ ਵਲ ਜਾਣ ਭੰਡਾਰੇ ਤਿਆਰ ਕਰਕੇ ਵਰਤਾਏ ਜਾਣ, ਛਿੰਝ ਵਾਲੇ ਦੇ ਨਗਰ ਦੇ ਵਿੱਚ ਵੱਜ ਜੇ ਢੋਲ, ਜੇ ਕੁਛ ਨਗਰ ਦੇ ਉੱਤੇ ਔਖੀ ਘੜੀ ਆਉਣੀ ਹੋਵੇ, ਉਹ ਵੀ ਟਲ ਜਾਂਦੀ ਹੈ। ਬੱਲੇ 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 ਬੱਲੇ, ਆਏ ਹਾਏ! ਇਹ ਕੌਣ ਹੈ? ਇਹ ਹੈ ਜੱਸਾ ਪਹਿਲਵਾਨ ਜੀ ਪੱਟੀ। ਮਿੱਤਰੋ, ਬੜਾ ਤਾਕਤਵਰ ਪਹਿਲਵਾਨ ਹੈ, ਪੰਜਾਬ ਦਾ ਸ਼ੇਰ ਬੱਬਰ ਪਹਿਲਵਾਨ ਹੈ। ਜੱਸੇ ਪਹਿਲਵਾਨ ਨੇ ਇਹ ਕੁਸ਼ਤੀ ਜਿੱਤ ਪ੍ਰਾਪਤ ਕੀਤੀ ਹੈ ਜਿਹਨੇ।